हमारा आगे का रास्ता क्या होगा, किस तरह से इन दो मुद्दों को एक बड़े पॉलिटिकल मुद्दे में तब्दील किया जा सकता है, क्योंकि जो हमले हैं, जो आवाज पर हमले हैं, जो कलम पर हमले हैं, और ऐसी आवाज, ऐसे मीडिया, ऐसे पत्रकारों, ऐसे राइटर्स, ऐसे एक्टिविस्ट पर हमले हैं जो ना झुकना जानते थे, ना झुकना जानते हैं और ना झुकना जानेंगे। तो चाहे वो झारखंड का रूपेश हो जो जेल में बंद है, या फिर अनगिनत पत्रकार जिनके ऊपर एफआईआर हैं, या अनगिनत राइटर और एक्टिविस्ट जिनके ऊपर एफआईआर हैं, इन सब के लिए जो आवाज उठानी और हिम्मत नहीं हारनी।
ਇਹ ਦੋ ਕਾਰਨ ਹੈ ਇਹਦੇ। ਪਹਿਲੀ ਗੱਲ ਇਹ ਹੈ ਕਿ ਹਿੰਦੁਸਤਾਨ ਸਰਕਾਰ ਨੇ ਤਿੰਨ ਨਵੇਂ ਫੌਜਦਾਰੀ ਕੋਡ ਲਾਗੂ ਕੀਤੇ ਹੈ, ਜਿਹੜੇ ਪੁਲਿਸ ਨੂੰ ਤੇ ਸਟੇਟ ਨੂੰ ਬਹੁਤ ਜ਼ਿਆਦਾ ਤਾਕਤਾਂ ਦਿੰਦੇ ਹੈ ਤੇ ਉਹਨਾਂ ਨੂੰ ਮੌਕਾ ਮਿਲਦਾ ਹੈ ਇਹਨਾਂ ਕਾਨੂੰਨਾਂ ਰਾਹੀਂ ਕਿ ਜਿੰਨੇ ਵੀ ਲੋਕ protest ਕਰਨਗੇ ਆਪਣੀ ਹੱਕੀ ਮੰਗਾਂ ਦੇ ਵਾਸਤੇ, ਉਹਨਾਂ ਨੂੰ ਅੱਤਵਾਦੀ ਕਹਿ ਕੇ ਉਹ ਦਬਾ ਸਕਣਗੇ। ਸੋ ਉਹਨਾਂ ਕਾਨੂੰਨਾਂ ਦੀ ਵਾਪਸੀ ਵਾਸਤੇ, ਰੱਦ ਕਰਨ ਵਾਸਤੇ ਇਕੱਠ ਕੀਤਾ ਗਿਆ। ਉਹਦੇ ਨਾਲ ਨਾਲ ਵਿਸ਼ਵ ਪ੍ਰਸਿੱਧ ਲੇਖਿਕਾ ਅਰੁੰਧਤੀ ਰਾਏ ਤੇ ਪ੍ਰੋਫੈਸਰ ਸ਼ੌਕਤ ਹੁਸੈਨ ਦੇ ਖਿਲਾਫ ਜਿਹੜਾ ਗੈਰ ਕਾਨੂੰਨੀ ਗਤੀਵਿਧੀਆਂ ਰੋਕੂ ਤਹਿਤ ਕਾਨੂੰਨ ਤਹਿਤ ਕੇਸ ਬਣਿਆ ਹੋਇਆ ਹੈ ਤੇ ਜਿਵੇਂ ਲੈਫਟੀਨੈਂਟ ਗਵਰਨਰ ਦਿੱਲੀ ਨੇ ਇਜਾਜ਼ਤ ਦਿੱਤੀ ਮੁਕੱਦਮਾ ਚਲਾਉਣ ਦੀ, ਉਹ ਕੇਸ ਦੀ ਵਾਪਸੀ ਦੀ ਮੰਗ ਕਰਦੇ ਹਾਂ। ਅਸੀਂ ਸਮਝਦੇ ਹਾਂ ਕਿ ਇਹ ਲੇਖਿਕਾ ਲੋਕਾਂ ਦੇ ਹੱਕ ਦੀ ਗੱਲ ਕਰਦੀ ਹੈ, ਲੋਕਾਂ ਦੇ ਪੱਖ ਵਾਸਤੇ ਲਿਖਦੀ ਹੈ ਤੇ ਲੋਕਾਂ ਦੀ ਆਵਾਜ਼ ਹੈ, ਤੇ ਉਸ ਆਵਾਜ਼ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਇਹੋ ਜਿਹੇ ਕੇਸ ਬਣਾ ਕੇ, ਤੇ ਉਹ ਕੇਸ ਦੀ ਵਾਪਸੀ ਦੀ ਮੰਗ ਕਰਨ ਵਾਸਤੇ ਇਹਦਾ ਇਕੱਠ ਕੀਤਾ ਗਿਆ।
ਅੱਛਾ, ਕਿਸਾਨਾਂ ਦੀ ਗੱਲ ਕਰੀਏ ਤਾਂ ਕਿਸਾਨ ਵੀ ਕਈ ਵਾਰ ਆਪਣੀਆਂ ਮੰਗਾਂ ਨੂੰ ਲੈ ਕੇ ਪ੍ਰਦਰਸ਼ਨ ਕਰਦੇ ਨਜ਼ਰ ਆ ਰਹੇ ਨੇ, ਪਰ ਜਿਹੜਾ ਉਹਨਾਂ ਦੀ ਸੁਣਵਾਈ ਕਿਤੇ ਨਹੀਂ ਹੋ ਰਹੀ। ਇਹਨਾਂ ਨੂੰ ਕਿਵੇਂ ਦੇਖਦੇ ਹੋ?
ਅਸੀਂ ਹਮੇਸ਼ਾ ਕਿਸਾਨਾਂ, ਮਜ਼ਦੂਰਾਂ, ਮੁਲਾਜ਼ਮਾਂ ਜਿੰਨੇ ਸੰਘਰਸ਼ ਹੈ ਉਹਦੇ ਹੱਕ 'ਚ ਆਵਾਜ਼ ਉਠਾਉਂਦੇ ਹਾਂ ਤੇ ਉਠਾਉਂਦੇ ਰਵਾਂਗੇ।
ਸੰਘਰਸ਼ ਕਰਨਾ ਉਹਨਾਂ ਦਾ ਬੁਨਿਆਦੀ ਜਮਹੂਰੀ ਹੱਕ ਹੈ ਤੇ ਸਾਨੂੰ ਲੱਗਦਾ ਕਿ ਜਿਹੜੇ ਨਵੇਂ ਕਾਨੂੰਨ ਆ ਫੌਜਦਾਰੀ, ਇਹ ਕਾਨੂੰਨ ਉਸ ਹੱਕਾਂ ਨੂੰ ਖੋਹਣ ਦਾ ਰਾਹ ਪੱਧਰਾ ਕਰ ਰਹੇ ਹੈ। ਇਸੇ ਕਰਕੇ ਅਸੀਂ ਸੰਘਰਸ਼ਾਂ ਦੀ ਹਮਾਇਤ ਕਰਦੇ ਹੋਏ ਇਹਨਾਂ ਕਾਨੂੰਨ ਰੱਦ ਕਰਨ ਦੀ ਮੰਗ ਕਰ ਰਹੇ ਹਾਂ।
ਪਹਿਲਾਂ ਵੀ ਬੜੀ ਵਾਰੀ ਇਹੋ ਜਿਹੇ ਸੰਘਰਸ਼ ਹੋਏ ਨੇ, ਪਰ ਕਿਤੇ ਵੀ ਸਰਕਾਰ ਦੇ ਕੰਨਾਂ ਤੇ ਜੂੰ ਜਿਹੜੀ ਨਹੀਂ ਰੇਂਗੀ। ਲੱਗਦਾ ਕਿ ਅੱਜ ਦੇ ਤੁਹਾਡੇ ਇਸ ਵਿਰੋਧ ਮਾਰਚ ਤੋਂ ਬਾਅਦ ਜਿਹੜਾ ਕੋਈ ਅਸਰ ਹੋਏਗਾ?
ਜ਼ਰੂਰੀ ਤੌਰ ਤੇ ਹੁੰਦਾ, ਜਿੱਥੇ ਵੀ ਲੋਕ ਇਕੱਠੇ ਹੁੰਦੇ ਆ, ਸਰਕਾਰ ਨੂੰ ਲੋਕਾਂ ਦੀ ਤਾਕਤ ਦਾ ਪਤਾ ਲੱਗਦਾ ਤੇ ਉਹਦਾ ਅਸਰ ਹਮੇਸ਼ਾ ਹੁੰਦਾ। ਬਹੁਤ ਮਿਹਰਬਾਨੀ।